Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਜਿਹੜੀ ਆਪਾਂ ਦੱਸਣ ਲੱਗੇ ਆ, ਇਹ ਜਾਣਕਾਰੀ ਤੁਹਾਨੂੰ ਸ਼ਾਇਦ ਹੀ ਕਿਸੇ ਚੈਨਲ ਵਾਲੇ ਨੇ ਦਿੱਤੀ ਹੋਵੇ। ਹਾਂਜੀ ਦੋਸਤੋ, ਗੱਲ ਕਰਾਂਗੇ ਅੱਜ ਆਪਾਂ ਰਾਸ਼ਟਰੀ ਸਿੱਖ ਸੰਗਤ ਦੇ ਬਾਰੇ। ਇਹ ਕੌਣ ਹੈ ਰਾਸ਼ਟਰੀ ਸਿੱਖ ਸੰਗਤ, ਜਿਹਨੂੰ RSS ਨੇ ਸਾਂਭਿਆ ਹੋਇਆ ਤੇ ਅਪਣਾਇਆ ਹੋਇਆ ਹੈ, ਯਾਨੀ ਕਿ ਸਹਾਰਾ ਦਿੱਤਾ ਹੋਇਆ ਹੈ, ਔਰ ਇਹਦੇ ਨਾਲ ਕੌਣ-ਕੌਣ ਜੁੜਿਆ ਹੋਇਆ, ਮੇਨ ਮੇਨ ਹਸਤੀਆਂ। ਹਾਂਜੀ, ਸੁਣ ਕੇ ਤੁਸੀਂ ਹੈਰਾਨ ਹੋ ਜਾਓ ਔਰ ਇਹ ਬਹੁਤ ਦਿਲਚਸਪ ਜਾਣਕਾਰੀ ਹੈ, ਇਹਨਾਂ ਨੂੰ ਸਾਰੀ ਨੂੰ ਸੁਣਿਓ ਸ਼ੁਰੂ ਤੋਂ ਲੈ ਕੇ ਅੰਤ ਤੱਕ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਰਾਸ਼ਟਰੀ ਸਿੱਖ ਸੰਗਤ ਇੱਕ ਸੋਸ਼ੀਓ ਕਲਚਰਲ ਸੰਸਥਾ ਹੈ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਂਝੀਵਾਲਤਾ ਦੇ ਸੰਦੇਸ਼ ਦਾ ਪ੍ਰਸਾਰ ਕਰਦੀ ਹੈ। ਔਰ ਇਹ ਸੰਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਦੇਸ਼ ਨੂੰ ਇਕੱਲਾ 2-3% ਸਿੱਖਾਂ ਵਿੱਚ ਹੀ ਨਹੀਂ, ਸਗੋਂ ਭਾਰਤੀ ਸਮਾਜ ਦੇ ਬਾਕੀ ਦੇ 97-98% ਲੋਕਾਂ ਤੱਕ ਵੀ ਪਹੁੰਚਾਉਂਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਗ੍ਰੰਥ ਨੇ ਜੋ ਸਮੁੱਚੇ ਭਾਰਤ ਦੀ ਅਖੰਡਤਾ ਦੇ ਪ੍ਰਤੀਕ ਨੇ। ਹੁਣ ਇਹਦੇ ਪਿਛੋਕੜ ਦੀ ਆਪਾਂ ਜੇ ਗੱਲ ਕਰੀਏ, ਰਾਸ਼ਟਰੀ ਸਿੱਖ ਸੰਗਤ ਦੀ ਸਥਾਪਨਾ ਜਿਹੜੀ ਇਹ 24 ਨਵੰਬਰ 1986 ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਸਮੇਂ ਹੋਈ ਸੀ। ਇਹਦੀ ਬਣਤਰ ਦੀ ਜੇ ਆਪਾਂ ਗੱਲ ਕਰੀਏ, ਸਰਦਾਰ ਸ਼ਮਸ਼ੇਰ ਸਿੰਘ ਲਖਨਊ ਇਹਦਾ ਪਹਿਲਾ ਇੰਟਰਨੈਸ਼ਨਲ ਕੋਆਰਡੀਨੇਟਰ ਅਤੇ ਕਨਵੀਨਰ ਸੀ ਔਰ ਉਹ ਦੇਸ਼ ਤੇ ਦੁਨੀਆ ਦੇ ਵੱਖ-ਵੱਖ ਥਾਵਾਂ 'ਚ ਅਣਥੱਕ 4 ਸਾਲ ਘੁੰਮਿਆ ਔਰ ਉਹਦੀ ਬੇਵਕਤੀ ਮੌਤ ਹੋ ਗਈ। ਬੇਵਕਤੀ ਮੌਤ ਦਾ ਕਾਰਨ ਇਹ ਸੀ ਕਿ ਉਹ ਬਹੁਤ ਜ਼ਿਆਦਾ ਕੰਮ ਕਰਦਾ ਸੀ ਔਰ ਉਹ 16 ਸਤੰਬਰ 1990 ਨੂੰ ਅਕਾਲ ਚਲਾਣਾ ਕਰ ਗਿਆ ਸੀ। ਔਰ ਇਹਦੇ ਕਾਰਜਕਾਲ ਦੇ ਵਿੱਚ ਇਸ ਸੰਸਥਾ ਦੀਆਂ ਭਾਰਤ ਵਿੱਚ 90 ਬ੍ਰਾਂਚਾਂ ਤੇ ਵਿਦੇਸ਼ਾਂ 'ਚ 16 ਬ੍ਰਾਂਚਾਂ ਸੀਗੀਆਂ। ਭਾਵੇਂ ਉਹਦਾ ਕਿੱਤਾ ਬੰਦੇ ਦਾ ਬਿਜ਼ਨਸ ਸੀਗਾ, ਲੇਕਿਨ ਸਾਹਿਤਕ ਦਿਲਚਸਪੀ ਉਹਨੂੰ ਬਹੁਤ ਸੀ। ਖਾਸ ਤੌਰ ਪਰ ਪੁਰਾਤਨ ਭਾਰਤੀ ਸਾਹਿਤ ਵਿੱਚ ਉਹ ਰੁਚੀ ਰੱਖਣ ਵਾਲਾ ਬੰਦਾ ਸੀਗਾ ਔਰ ਉਹ ਨੈਸ਼ਨਲ ਕਾਲਜ ਲਾਹੌਰ ਦੇ ਵਿੱਚ ਪੜ੍ਹਿਆ ਸੀ ਔਰ ਉਹਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਲਿਖਤ ਸ਼੍ਰੀ ਰਾਮ ਅਵਤਾਰ ਅਤੇ ਬਚਿੱਤਰ ਨਾਟਕ ਦਾ ਟੀਕਾ ਵੀ ਕੀਤਾ। ਸੋ ਅਗਲਾ ਪ੍ਰਧਾਨ ਹੈ ਜਿਹੜਾ ਉਹ ਚਰਨਜੀਤ ਸਿੰਘ ਪਟਿਆਲਾ ਸੀਗਾ ਰਾਸ਼ਟਰੀ ਸਿੱਖ ਸੰਗਤ ਦਾ। ਇਹਨੇ ਵੀ ਆਪਣਾ ਕੰਮ ਪੂਰੀ ਤਨਦੇਹੀ ਨਾਲ ਸ਼ੁਰੂ ਕਰਿਆ ਔਰ ਉਹ ਭਾਰਤੀ ਸਮਾਜ ਦੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਪੂਰਾ ਸਮਰਪਿਤ ਬੰਦਾ ਸੀਗਾ, ਯਾਨੀ ਕਿ ਹਿੰਦੂ ਸਿੱਖਾਂ ਨੂੰ ਪੂਰਾ ਇਕਜੁੱਟ ਰੱਖਣ ਦਾ ਉਹ ਮੁਦਈ ਸੀ।
ਔਰ ਉਹਨੇ 12 ਸਾਲ ਤੱਕ ਰਾਸ਼ਟਰੀ ਨੇਤਾ ਵਜੋਂ ਸੇਵਾ ਕਰੀ ਔਰ ਉਹ ਵੱਡੇ ਸਮਾਜਿਕ ਵਰਕਰ ਸੀਗੇ ਤੇ ਆਪਣੀ ਬ੍ਰਹਮਕੁੰਡ ਤੋਂ ਅੰਮ੍ਰਿਤਸਰ ਤੱਕ ਯਾਤਰਾ ਲਈ ਉਹ ਮਸ਼ਹੂਰ ਸੀ ਬੰਦਾ। ਔਰ ਇਸ ਯਾਤਰਾ 'ਚ ਦੇਸ਼ ਦੇ ਪ੍ਰਮੁੱਖ ਸੰਤਾਂ ਨੇ ਵੀ ਹਿੱਸਾ ਲਿਆ ਸੀ ਤੇ ਇਹ ਯਾਤਰਾ ਪੰਜਾਬ ਦੇ ਕਾਲੇ ਦਿਨਾਂ ਦੇ ਵਿੱਚ ਕੱਢੀ ਗਈ ਸੀ। ਫਿਰ ਭਰਤਪੁਰ ਰਾਜਸਥਾਨ ਦੇ ਸਰਦਾਰ ਗੁਰਚਰਨ ਸਿੰਘ ਗਿੱਲ ਪ੍ਰਧਾਨ ਬਣੇ। ਉਹਨਾਂ ਨੇ ਇਹ ਅਹੁਦਾ ਸਰਦਾਰ ਚਰਨਜੀਤ singh ਦੇ ਪਿੱਛੋਂ ਸੰਭਾਲਿਆ ਤੇ ਉਹ RSS ਦੀ ਸੰਨ 2002 ਤੇ 3 ਚ ਜਿਹੜੀ ਕਨਵੈਨਸ਼ਨ ਹੋਈ ਹੈ ਉਹਦੇ ਮਾਂ ਇਹ ਚੁਣਿਆ ਗਿਆ ਤਾ। ਔਰ ਇਹਨੇ ਆਪਣਾ ਕਰੀਅਰ ਭਾਰਤੀ ਮਜ਼ਦੂਰ ਸੰਘ ਦੇ ਵਰਕਰ ਦੇ ਤੌਰ ਤੇ ਸ਼ੁਰੂ ਕੀਤਾ ਤੇ ਇੱਕ ਵਾਰ ਭਾਰਤੀ ਮਜ਼ਦੂਰ ਸੰਘ ਦੇ ਸੂਬਾਈ ਪ੍ਰਧਾਨ ਵੀ ਰਿਹਾ ਹੈ ਤੇ ਉੱਘੇ ਵਕੀਲ ਹੋਣ ਦੇ ਨਾਤੇ ਉਹ ਰਾਜਸਥਾਨ ਦੇ ਐਡੀਸ਼ਨਲ ਐਡਵੋਕੇਟ ਜਨਰਲ ਵੀ ਸੀਗੇ। ਤਾਂ ਉਹਨੇ ਸਿੱਖ ਹਿੱਤਾਂ ਲਈ ਲੜਾਈ ਵੀ ਲੜੀ, ਸਿੱਖਾਂ ਨੂੰ ਕਾਨੂੰਨੀ ਸਹਾਇਤਾ ਵੀ ਦਿੱਤੀ। ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਰਾਜਸਥਾਨ ਦੀ Blue Star Legal Aid Committee ਦੇ ਕਨਵੀਨਰ ਵੀ ਬਣਾਇਆ। ਔਰ ਉਸ ਸਮੇਂ ਸਿਮਰਨਜੀਤ singh ਮਾਨ ਤੇ ਹੋਰ ਸਿੱਖ ਰਾਜਸਥਾਨ ਦੀਆਂ ਅਲੱਗ-ਅਲੱਗ ਜੇਲ੍ਹਾਂ ਯਾਨੀ ਕਿ ਭਰਤਪੁਰ, ਜੋਧਪੁਰ ਔਰ ਅਜਮੇਰ ਇਹਦੇ ਮਨ ਨਜ਼ਰਬੰਦ ਸੀਗੇ। ਇਹਨੇ ਪੀੜਤਾਂ ਦੇ ਕੇਸਾਂ ਦੀ Justice Mehta Commission, Justice Lodha Commission ਤੇ ਜਸਟਿਸ ਗਿਆਨੀ ਕਮਿਸ਼ਨ ਅੱਗੇ ਵਕਾਲਤ ਵੀ ਕੀਤੀ। ਹੁਣ ਦੋਸਤੋ ਗੱਲ ਜਿਹੜੀ ਦੱਸਣ ਲੱਗੇ ਤੁਹਾਨੂੰ, ਔਰ ਇਸ ਸੰਸਥਾ ਦੇ ਨਾਲ ਜਿਹੜੀਆਂ ਮੇਨ ਵੱਡੀਆਂ ਸ਼ਖਸੀਅਤਾਂ ਜੁੜੀਆਂ ਏ, ਕੁਝ ਮੇਨ ਮੇਨ ਨਾਮ ਦੱਸਾਂਗੇ ਤੁਹਾਨੂੰ, ਸੁਣ ਕੇ ਹੈਰਾਨੀ ਹੋਊਗੀ। ਗਿਆਨੀ ਪੂਰਨ singh ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਇਹ ਇਹਦੇ ਨਾਲ ਜੁੜੇ ਹੋਏ ਸੀਗੇ ਰਾਸ਼ਟਰੀ ਸਿੱਖ ਸੰਗਤ ਨਾਲ। ਗਿਆਨੀ ਜੈਲ singh ਸਾਬਕਾ ਰਾਸ਼ਟਰਪਤੀ, ਗਿਆਨੀ ਇਕਬਾਲ singh ਜਥੇਦਾਰ ਪਟਨਾ ਸਾਹਿਬ, ਗਿਆਨੀ ਕੁਲਵੰਤ singh ਜੀ ਜਥੇਦਾਰ ਹਜੂਰ ਸਾਹਿਬ, ਕੇਸੀ ਸੁਦਰਸ਼ਨ ਸਰਸੰਘ ਚਾਲਕ, LK Advani, Bhairon Singh Shekhawat ਸਾਬਕਾ ਉਪ ਰਾਸ਼ਟਰਪਤੀ, ਭਾਈ ਮੋਹਕਮ singh ਦਮਦਮੀ ਟਕਸਾਲ, ਤਰਲੋਚਨ singh ਸਾਬਕਾ ਚੇਅਰਮੈਨ ਮਿਨੋਰਟੀ ਕਮਿਸ਼ਨ। ਤੇ ਇਹ ਤੁਹਾਨੂੰ ਕੁਝ ਕੁ ਨਾਮ ਦੱਸੇ ਆ। ਸੰਤ ਬਾਬਾ ਸੁਖਦੇਵ singh ਨਾਨਕਸਰ ਵਾਲੇ, ਸੰਤ ਬਾਬਾ ਪ੍ਰੀਤਮ singh ਗੁਰਦੁਆਰਾ ਗੁਰੂ ਕਾ ਤਾਲ, ਬਾਬਾ ਨਿਰੰਜਣ singh, ਗਿਆਨੀ ਕੇਹਰ singh, ਜਸਟਿਸ RS Narula, ਸੰਤ ਗਿਆਨਦੇਵ ਨਿਰਮਲ ਅਖਾੜਾ, ਹੋਰ ਤਾਂ ਹੋਰ doctor Harpal Singh Pannu Punjabi University Patiala, doctor Jodh Singh Punjabi University Patiala, doctor Shamsher Singh Punjabi University Patiala. ਸੋ ਇਹ ਮੇਨ ਮੇਨ ਜੇ ਨਾਂ ਦੱਸੇ ਤੁਹਾਨੂੰ, ਹਾਂਜੀ, ਹੋਰ ਵੀ ਬਹੁਤ ਨੇ। ਸੋ ਦੋਸਤੋ ਹੁਣ ਕਿਹੜੇ ਹਾਲਾਤ ਹੈ ਜਿਹੜੇ ਕਿ ਇਸ ਸੰਸਥਾ ਨੂੰ ਜਨਮ ਦਿੰਦੇ? ਹੁਣ ਸਾਰੀ ਸਿੱਖ ਕੌਮ ਖਾਤਰ ਪੰਜਾਬ ਖੇਤਰ ਸਣੇ ਪਾਕਿਸਤਾਨ ਜਿਹੜਾ ਪੰਜਾਬ ਹੈ ਉੱਧਰ, ਇਹਨੂੰ ਸਿੱਖੀ ਦਾ ਘਰ ਮੰਨਿਆ ਜਾਂਦਾ ਤੇ ਆਪਾਂ ਨੂੰ ਮਾਣ ਹੈ ਕਿ ਅੰਮ੍ਰਿਤਸਰ ਸਿਫਤੀ ਦਾ ਘਰ ਹੈ। ਭਾਰਤ ਨੂੰ ਭੂਗੋਲਿਕ, ਸ਼ਿਸ਼ਟਾਚਾਰੀ ਤੇ ਰਾਜਨੀਤਿਕ ਤੌਰ ਤੇ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਦੇ ਮੱਦੇਨਜ਼ਰ ਸਮਝਣ ਦੀ ਲੋੜ ਹੈ। ਹੁਣ ਬੰਜਾਰਾ ਸਮਾਜ, ਬੰਜਾਰਾ ਕੌਮ ਦੀ ਇੱਕ ਵੱਡੀ ਗਿਣਤੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਹੈ ਔਰ ਇਸ ਦੇਸ਼ ਵਿੱਚ ਲੱਖਾਂ ਬੰਜਾਰੇ ਪਰਿਵਾਰ ਹੈ ਜਿਹੜੇ ਇਹ ਯੂਪੀ, punjab, ਹਰਿਆਣਾ, ਐਮਪੀ, ਛੱਤੀਸਗੜ੍ਹ, ਮਹਾਰਾਸ਼ਟਰ, ਰਾਜਸਥਾਨ, ਗੁਜਰਾਤ 'ਚ ਬੈਠੇ ਹੈ। ਦੋਸਤੋ, ਕੁਝ ਮਾਣਯੋਗ ਸ਼ਖਸੀਅਤਾਂ ਵੀ ਹੈ, ਜਿਵੇਂ ਕਿ ਲੱਖੀ ਸ਼ਾਹ ਲੁਬਾਣਾ, ਮੱਖਣ ਸ਼ਾਹ ਲੁਬਾਣਾ, ਇਸੇ ਵਣਜਾਰਾ ਪਰਿਵਾਰਾਂ ਵਿੱਚੋਂ ਸੀਗੇ ਜਿਨ੍ਹਾਂ ਨੇ ਮਹਾਰਾਜ ਦਾ ਸਾਥ ਮਾਣਿਆ ਤੇ ਉਹਨਾਂ ਲਈ ਕੁਰਬਾਨੀਆਂ ਵੀ ਕੀਤੀਆਂ ਔਰ ਇਹਨਾਂ ਵਿੱਚੋਂ ਜ਼ਿਆਦਾਤਰ ਗੁਰੂ ਨਾਨਕ ਨਾਮ ਲੇਵਾ ਹੈ। ਹੋਰ ਅੱਗੇ ਚੱਲੀਏ ਤਾਂ ਸ਼ਿਕਲੀਕਾਰ ਜਾਂ ਸਿਕਲੀਗਰ। ਸੋ ਐਵੇਂ ਸ਼ਿਕਲੀਕਾਰ ਜਾਂ ਸਿਕਲੀਗਰ ਇਹ ਉਹ ਸਿੱਖ ਹੈ ਜਿਨ੍ਹਾਂ ਦਾ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨਾਲ ਸਿੱਧਾ ਸੰਬੰਧ ਹੈ ਔਰ ਇਹ ਸਰਬ ਲੋਹ ਦੇ ਸ਼ਸਤਰ ਬਣਾਉਂਦੇ ਸੀਗੇ ਗੁਰੂ ਪਾਤਸ਼ਾਹ ਲਈ। ਔਰ ਇਹ ਪਰਿਵਾਰ ਵੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ, ਜਿਵੇਂ ਕਿ ਮੱਧ ਪ੍ਰਦੇਸ਼, ਯੂਪੀ, ਛੱਤੀਸਗੜ੍ਹ, ਰਾਜਸਥਾਨ, ਮਹਾਰਾਸ਼ਟਰ, ਇਹਨਾਂ 'ਚ ਰਹਿੰਦੇ ਹੈ ਤਾਂ ਇਹ ਵੀ ਸਿੱਖ। ਠੀਕ ਹੈ ਜੀ, ਹੁਣ ਸੁਣੀ ਜਾਇਓ। ਸਿੰਧੀ ਸਮਾਜ, ਇਹ ਇੱਕ ਇਤਿਹਾਸਕ ਗੱਲ ਹੈ ਕਿ ਦੇਸ਼ ਵਿੱਚ ਨਾਨਕ ਨਾਮ ਲੇਵਾ ਸਿੰਧੀ ਹੈ ਜਿਹੜੇ, ਇਹ ਬਹੁਤ ਗਿਣਤੀ 'ਚ ਹੈ ਸਿੰਧੀ ਸਿੱਖ। ਹਾਂਜੀ, ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੇ ਹੈਦਰਾਬਾਦ ਦੀ ਇੱਕ ਗੱਲ ਆਉਂਦੀ ਆ ਕਿ ਇੱਕ ਵਾਰ ਨਿਜ਼ਾਮ ਹੈਦਰਾਬਾਦ ਨੇ ਮਹਾਰਾਜਾ ਰਣਜੀਤ singh ਨੂੰ ਕਿਹਾ ਕਿ ਤੁਹਾਡੀ ਫੌਜ ਅਨੁਸ਼ਾਸਨ ਪ੍ਰਸਤ ਹੈ, ਇੱਕ ਬਟਾਲੀਅਨ ਉਹਦੇ ਰਾਜ ਲਈ ਵੀ ਭੇਜ ਦਿਓ। ਮਹਾਰਾਜੇ ਨੇ ਆਪਣੀ ਫੌਜ ਭੇਜ ਕੇ ਉੱਥੇ ਛਾਉਣੀ ਬਣਾਤੀ। ਬਾਅਦ 'ਚ ਜਿਹੜੇ ਸਿੱਖ ਗਏ ਸੀ ਉਹ ਦੱਖਣੀ ਸਿੱਖ ਅਖਵਾਏ। ਹਾਂਜੀ, ਉਹਨਾਂ ਨੂੰ ਦੱਖਣੀ ਸਿੱਖ ਕਿਹਾ ਜਾਣ ਲੱਗ ਪਿਆ ਸੀ। ਹੁਣ ਇਹ ਦੱਖਣੀ ਸਿੱਖ ਸ੍ਰੀ ਗੁਰੂ ਨਾਨਕ ਨਾਮ ਲੇਵਾ ਆਏ, ਇਹ ਉੱਥੇ ਹੀ ਵਸ ਗਏ ਸੀਗੇ ਜਿਹੜੀ ਛਾਉਣੀ ਬਣਾਈ ਸੀ ਸਿੱਖਾਂ ਦੀ, ਮਤਲਬ ਕਿ ਫੌਜੀਆਂ ਦੀ, ਸ਼ੇਰੇ ਪੰਜਾਬ ਨੇ। ਹਾਂਜੀ, ਉਹ ਵੀ ਸਿੱਖ ਹੈ। ਹੁਣ ਗੁਰੂ ਗੋਬਿੰਦ ਸਿੰਘ ਜੀ ਗੱਲ ਕਰੀਏ ਜੇ ਮਹਾਰਾਜ ਦੀ, ਇਹ ਵੀ ਇੱਕ ਇਤਿਹਾਸਕ ਸੱਚਾਈ ਹੈ ਕਿ ਨਾਂਦੇੜ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਿਕਲੀਗਰ ਸਿੱਖਾਂ ਦੇ ਨਾਲ ਰਹੇ। ਇਹ ਸਿੱਖ ਅਜੇ ਵੀ ਨਾਂਦੇੜ 'ਚ ਧੂਜੇ ਤੇ ਇੰਦੌਰ 'ਚ ਰਹਿੰਦੇ। ਹਾਂਜੀ, ਅਸਾਮੀ ਸਿੱਖ, ਗੁਰੂ ਤੇਗ ਬਹਾਦਰ ਸਾਹਿਬ ਅਸਾਮ 'ਚ ਸਿੱਖੀ ਦੇ ਪ੍ਰਚਾਰ ਲਈ ਗਏ। ਉੱਥੇ ਢੁਮਰੀ ਨਾਮ ਦੇ ਖੇਤਰ 'ਚ ਅਸਾਮੀ ਸਿੱਖ ਰਹੇ ਨੇ। ਅਸਾਮੀ ਸਿੱਖ ਉਹਨਾਂ ਕਬੀਲਿਆਂ ਵਿੱਚੋਂ ਸੀਗੇ ਅਤੇ ਅਜੇ ਵੀ ਡਿਬਰੂਗੜ੍ਹ ਦੇ ਨੇੜੇ ਬਰਕੋਲਾ 'ਚ ਰਹਿੰਦੇ ਆ। ਮਹਾਰਾਜਾ ਰਣਜੀਤ singh ਨੇ ਪੰਜਾਬ ਤੋਂ ਅਸਾਮੀਆਂ ਦੀ ਬਰਮੀ ਕਬੀਲੇ ਤੋਂ ਹਿਫਾਜ਼ਤ ਲਈ ਅਸਾਮ 'ਚ ਫੌਜਾਂ ਭੇਜੀਆਂ ਸੀ ਔਰ ਇਹ ਸਿੱਖ ਫੌਜੀ ਸੀ ਜਿਹੜੇ, ਇਹ ਵਾਪਸ ਨਹੀਂ ਆਏ, ਉੱਥੇ ਹੀ ਰਹਿਣ ਲੱਗ ਪਏ ਤੇ ਕਈ ਕਈ ਪੀੜ੍ਹੀਆਂ ਉਹਦੀਆਂ ਉੱਥੇ ਹੀ ਰਹੀਆਂ ਤੇ ਹੁਣ ਵੀ ਉੱਥੇ ਹੀ ਰਹਿੰਦੇ ਆ, ਅਜੇ ਵੀ ਅਸਾਮ 'ਚ ਉਹ ਰਹਿ ਰਹੇ ਆ। ਹਾਂਜੀ, ਇਹਦਾ ਪਿਛੋਕੜ ਦੇਖ ਲਓ ਕਿੱਥੇ ਕਿੱਥੇ ਜੁੜਦਾ ਹੈ। ਤਾਂ ਅੰਡੇਮਾਨ, ਹੁਣ ਜਿਹੜੇ ਉੱਘੇ ਸੁਤੰਤਰਤਾ ਸੰਗਰਾਮੀ ਸੀਗੇ, ਇਹਨਾਂ ਨੂੰ ਅੰਡੇਮਾਨ ਦੀ ਸੈਲੂਲਰ ਜੇਲ੍ਹ ਦੇ ਵਿੱਚ ਬੜੇ ਔਖੇ ਦਿਨ ਦੇਖਣੇ ਪਏ। ਇਹਨਾਂ 'ਚੋਂ ਕਈ ਸਿੱਖ ਉੱਥੇ ਹੀ ਰਹਿ ਗਏ ਤੇ ਕਈ ਪੀੜ੍ਹੀਆਂ ਤੋਂ ਸਿੱਖ ਅੰਡੇਮਾਨ 'ਚ ਰਹਿ ਰਹੇ, ਹੁਣ ਵੀ ਰਹਿੰਦੇ ਉੱਥੇ, ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਉਹ ਵੀ ਸਿੱਖ। ਬਿਹਾਰੀ ਸਿੱਖ, ਬਿਹਾਰ ਦੀ ਰਾਜਧਾਨੀ ਪਟਨਾ ਸਾਹਿਬ, ਪਟਨਾ ਸ੍ਰੀ ਗੁਰੂ ਮਹਾਰਾਜ ਗੁਰੂ ਗੋਬਿੰਦ singh ਪਾਤਸ਼ਾਹ ਦੀ ਜਨਮ ਭੂਮੀ ਹੈ, ਬਰਥ ਪਲੇਸ ਹੈ ਤੇ ਬਹੁਤ ਸਾਰੇ ਸਿੱਖ ਬਿਹਾਰ 'ਚ ਰਹਿ ਰਹੇ, ਜਿਨ੍ਹਾਂ ਨੂੰ ਬਿਹਾਰੀ ਸਿੱਖ ਕਿਹਾ ਜਾਂਦਾ। ਗੜਵਾਲੀ ਸਿੱਖ, ਪਦਮ ਭੂਸ਼ਣ ਤੇ ਪਦਮ ਵਿਭੂਸ਼ਣ ਜੇਤੂ ਸਰਦਾਰ ਕਮਰ singh ਨੇਗੀ ਬ੍ਰਿਜ ਤੇ ਗੁਰਮੁਖੀ ਦੇ ਮਸ਼ਹੂਰ ਵਿਦਵਾਨ ਨੇ। ਉਹ ਦੱਸਦੇ ਹੈ ਕਿ ਪੌੜੀ ਗੜਵਾਲ 'ਚ ਕੁਝ ਥਾਵਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਨਾਲ ਜੁੜੀਆਂ ਹੋਈਆਂ। ਨੇਗੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਰਹਿ ਚੁੱਕਿਆ। ਅੱਗੇ ਗੱਲ ਕਰੀਏ ਸਤਨਾਮੀ ਸਿੱਖ, ਸਤਨਾਮੀ ਹੁਣ ਮੱਧ ਪ੍ਰਦੇਸ਼ ਦੇ, ਮਤਲਬ ਕਿ ਮੱਧ ਪ੍ਰਦੇਸ਼ ਔਰ ਛੱਤੀਸਗੜ੍ਹ, ਇਹਦੇ 'ਚ ਅਨੇਕਾਂ ਹੀ ਸਤਨਾਮੀ ਸਿੱਖ ਹੈ ਜਿਹੜੇ ਕਿ ਸਤਨਾਮ ਦਾ ਜਾਪ ਕਰਦੇ। ਹਾਂਜੀ, ਸੈਣੀ ਤੇ ਰਾਮਦਾਸੀਏ ਵੀ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਰਹਿੰਦੇ ਆ। ਹੁਣ ਖਾਸ ਨੋਟ ਕਰਨ ਵਾਲੀ ਗੱਲ ਹੈ ਕਿ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਕਿਸੇ ਖਾਸ ਖੇਤਰ ਜਾਂ ਵਰਗ ਤੱਕ ਸੀਮਿਤ ਨਹੀਂ ਸੀ। ਜੇ ਕਿਤੇ ਆਪਾਂ ਕਹੀਏ ਕਿ ਅਸੀਂ ਉਹ ਸਿੱਖ ਹਾਂ ਪੰਜਾਬ ਦੇ ਜਾਂ ਪੰਜਾਬ ਦੇ ਜੱਟੇ ਸਿੱਖ ਹੈ, ਹਾਂਜੀ, ਸੋ ਇਹ ਗੱਲ ਨਹੀਂ ਹੈ। ਇਹ ਖੇਤਰ ਬੜਾ ਵਿਸ਼ਾਲ ਹੈ ਤੇ ਮਹਾਰਾਜ ਦੀ ਸਿੱਖੀ ਇਹ ਇੱਕ ਪੂਰੀ ਦੁਨੀਆ ਲਈ ਸੀਗੀ। ਤਾਂ ਗੁਰੂ ਗੋਬਿੰਦ singh ਪਾਤਸ਼ਾਹ ਜੀ ਨੇ ਪੰਜਾਬ ਤੋਂ ਬਾਹਰ ਦੇ ਦੋ ਤਖਤ ਸ੍ਰੀ ਪਟਨਾ ਸਾਹਿਬ ਤੇ ਸ੍ਰੀ ਹਜੂਰ ਸਾਹਿਬ ਇਹ ਸਥਾਪਿਤ ਕੀਤੇ। ਤਾਂ ਜਿਹੜੇ ਤੁਹਾਨੂੰ ਇਹ ਦੱਸੇ ਸਾਰੀਆਂ ਸਿੱਖ ਹੈ ਜਿਹੜੇ ਗੜਵਾਲੀ, ਬਿਹਾਰੀ, ਸਤਨਾਮੀ, ਅਸਾਮੀ, ਇਹ ਸਾਰੇ ਅੱਜ ਦੋਸਤੋ ਪੰਜਾਬ ਤੋਂ ਬਾਹਰ ਰਹਿ ਰਹੇ ਹੈ ਔਰ ਇਹ ਵੱਖ-ਵੱਖ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੈ, ਜਿਵੇਂ ਕਿ ਗਰੀਬੀ, ਸਿੱਖਿਆ ਦੀ ਘਾਟ, gurbani ਅਭਿਆਸ ਨਹੀਂ ਇਹਨਾਂ ਕੋਲੇ, gurbani ਵਿਚਾਰ ਤੋਂ ਵਾਂਝੇ ਹੈ, ਰਹਿਤ ਮਰਿਆਦਾ ਦਾ ਕੋਈ ਗਿਆਨ ਨਹੀਂ, ਅਸਮਾਨਤਾ, ਦੂਜੀ ਸਿੱਖ ਸੰਗਤ ਦੇ ਨਾਲ ਤਾਲਮੇਲ ਦੀ ਘਾਟ, ਯਾਨੀ ਕਿ ਆਪਣੇ ਨਾਲ ਜਿਹੜੇ ਇੱਥੇ ਪੰਜਾਬ ਦੇ ਸਿੱਖ ਆ। ਸੋ ਇਸ ਧਰਤੀ ਦੀ ਕੋਈ ਵੀ ਹੋਰ ਸੰਸਥਾ ਉਹਨਾਂ ਲਈ ਕੁਝ ਨਹੀਂ ਕਰ ਰਹੀ। ਇਸ ਖੇਤਰ ਨੂੰ ਕੇਵਲ ਤੇ ਕੇਵਲ RSS ਨੇ ਅਪਣਾਇਆ ਹੋਇਆ ਏ। ਇਹ ਹੈਰਾਨੀ ਦੀ ਗੱਲ ਹੈ ਦੋਸਤੋ, ਔਰ ਲਗਾਤਾਰ ਉਹਨਾਂ ਖਾਤਰ RSS ਕੰਮ ਕਰ ਰਹੀ ਹੈ। ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦਿਨਾਂ ਦੇ ਵਿੱਚ ਜੋ ਘਟਨਾਵਾਂ ਵਾਪਰੀਆਂ, ਜੋ ਸਿੱਖ ਪਛਾਣ ਤੇ ਦੇਸ਼ ਦੀ ਏਕਤਾ ਲਈ ਹਾਨੀਕਾਰਨ ਸੀਗੀਆਂ, ਤਾਂ ਸਿੱਖ ਮਾਨਸਿਕਤਾ ਉੱਪਰ ਸਿੱਖ ਨਿਰੰਕਾਰੀ ਝਗੜੇ, 13 ਅਪ੍ਰੈਲ 1978 ਦਾ ਵਾਕਾ, ਦਮਦਮੀ ਟਕਸਾਲ, ਜੀਵਨ ਸਿੰਘ ਉਮਰਾ ਨੰਗਲ ਖਿੱਚੋਤਾਣ, ਪੰਜਾਬ 'ਚ ਰਾਸ਼ਟਰਪਤੀ ਰਾਜ ਲਾਗੂ ਹੋਣ ਦਾ ਗਹਿਰਾ ਅਸਰ ਹੋਇਆ, ਅਕਾਲੀ ਮੋਰਚੇ, ਬਲੂ ਸਟਾਰ, ਬਲੈਕ ਥੰਡਰ, ਹੋਰ ਵੀ ਬਹੁਤ ਕੁਛ ਹੋਇਆ। ਹਾਂਜੀ, ਤਾਂ ਉਸ ਸਮੇਂ ਕਹਿ ਦਈਏ ਵੀ ਇੱਕ ਵੱਡੇ ਲੀਡਰ ਨੇ ਬਿਆਨ ਵੀ ਦਿੱਤਾ ਸੀਗਾ ਕਿ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਕੰਬਦੀ ਓ ਹੈ। ਇਹ ਇੱਕ ਬੜੀ ਬੇਰਹਿਮ ਘਟਨਾ ਸੀਗੀ। ਤਾਂ ਮੌਜੂਦਾ ਪ੍ਰਧਾਨ ਉਸ ਸਮੇਂ ਦੇ ਰਾਸ਼ਟਰੀ ਸਿੱਖ ਸੰਗਤ ਦੇ ਗੁਰਚਰਨ ਸਿੰਘ ਗਿੱਲ ਨੇ ਜੋਧਪੁਰ ਬੰਦੀਆਂ ਦੇ ਲਈ ਇੱਕ ਅਹਿਮ ਭੂਮਿਕਾ ਹੀ ਨਹੀਂ ਨਿਭਾਈ ਇਕੱਲੀ, ਸਗੋਂ ਰਾਸ਼ਟਰੀ ਸਿੱਖ ਸੰਗਤ ਦੇ NRI wing ਨੇ ਬਲੈਕ ਲਿਸਟਡ ਸਿੱਖਾਂ ਨੂੰ ਵਾਪਸ ਭਾਰਤ ਲਿਆਉਣ 'ਚ ਕਾਫੀ ਯੋਗਦਾਨ ਪਾਇਆ। ਇਸ ਗੱਲ ਨੂੰ ਕਠੋਰ ਤੋਂ ਕਠੋਰ ਵਿਅਕਤੀ ਵੀ ਮੰਨਦਾ ਹੈ। ਹਾਂਜੀ, ਮਤਲਬ ਕਹਿਣ ਦਾ ਇਹ ਭਾਵ ਹੈ, ਜਿਹੜੀ ਇਹ ਬਾਹਰ ਸਿੱਖ ਰਹਿਣੇ ਪੰਜਾਬ ਤੋਂ, ਆਪਾਂ ਨੇ ਉਹਨਾਂ ਦੀ ਸਾਰ ਨਹੀਂ ਲਈ, ਠੀਕ ਹੈ ਜੀ। ਆਪਾਂ ਨੇ ਉਹ ਬਿਲਕੁਲ ਅੱਖੋਂ ਪਰੋਖੇ ਕਰਕੇ ਰੱਖੇ ਆ ਸ਼੍ਰੋਮਣੀ ਕਮੇਟੀ ਨੇ। ਆਹ ਸਿਕਲੀਗਰਾਂ ਕੋਲ ਤਾਂ ਹੁਣ ਜਾਣ ਲੱਗੇ ਮੇਰੇ ਖਿਆਲ 'ਚ, ਤੇ ਉਹ ਵੀ ਪ੍ਰੋਪਰ ਇੱਕ ਅੱਧੀ ਵਾਰ ਗਏ ਮੇਰੇ ਖਿਆਲ ਦੇ ਵਿੱਚ। ਬਾਕੀ ਤੁਹਾਨੂੰ ਜਾਣਕਾਰੀ ਹੋਵੇ ਤਾਂ ਤੁਸੀਂ ਜ਼ਰੂਰ ਦੱਸਿਓ ਮੈਨੂੰ। ਹਾਂਜੀ, ਔਰ ਦੋਸਤੋ ਦੂਜਾ ਉਹਨਾਂ ਨੂੰ ਫੇਰ ਕਿਆ ਹੋਇਆ, ਉਹਨਾਂ ਨੂੰ ਸਾਂਭ ਲਿਆ RSS ਨੇ, ਆਪਾਂ ਨੇ ਉਹਨਾਂ ਨੂੰ ਅੱਖੋਂ ਪਰੋਖੇ ਕਰਤਾ। ਜਦ ਕਿ ਆਪਾਂ ਨੂੰ ਪੰਜਾਬ ਦੇ ਸਿੱਖਾਂ ਨੂੰ, NRI ਸਿੱਖਾਂ ਨੂੰ, ਬਾਹਰ ਰਹਿੰਦੇ ਜਿਹੜੇ, ਇਹਨਾਂ ਦੀ ਬਾਂਹ ਫੜਨੀ ਚਾਹੀਦੀ ਸੀ। ਜਿੱਥੇ ਜਿੱਥੇ ਵੀ ਇਹ ਗੜਵਾਲੀ ਸਿੱਖ, ਸਤਨਾਮੀ ਹੈ, ਬਿਹਾਰੀ ਸਿੱਖ, ਅਸਾਮੀ ਸਿੱਖ, ਜਿੱਥੇ ਜਿੱਥੇ ਵੀ ਸੀਗੇ, ਇੱਥੇ ਇਹਦੀਆਂ ਜਾਣਕਾਰੀਆਂ ਇਕੱਠੀਆਂ ਕਰਦੇ ਤੇ ਇਹਦੀ ਬਾਂਹ ਫੜਦੇ, ਸਿੱਖੀ ਪ੍ਰਤੀ ਜਾਗਰੂਕ ਕਰਦੇ ਇਹਨਾਂ ਨੂੰ। ਹਾਂਜੀ, ਤੇ ਜਿਹੜੇ ਆਪਣੇ ਸਿੰਧੀ ਸਿੱਖ ਹੈ, ਇਹ ਤਾਂ ਧੰਨ ਗੁਰੂ ਨਾਨਕ ਤੋਂ ਬਿਨਾਂ ਮੂੰਹ ਤੋਂ ਲਫ਼ਜ਼ ਨਹੀਂ ਕੱਢਦੇ ਹੈਗੇ। ਮੈਂ ਖੁਦ ਮਿਲਿਆ ਐਸੇ ਸਿੱਖਾਂ ਨੂੰ ਜੋ ਕਿ ਹਿੰਦੂਇਜ਼ਮ ਦੇ ਪ੍ਰਭਾਵ ਦੇ ਵਿੱਚ ਹੈ, ਲੇਕਿਨ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈਂਦੇ ਆ। ਕਹਿਣ ਦਾ ਭਾਵ ਪੰਜਾਂ ਬਾਣੀ ਦਾ ਨਿਤਨੇਮ ਕਰਦੇ ਆ। ਠੀਕ ਹੈ ਜੀ। ਘਾਟ ਕਾਹਦੀ ਰਹੀ? ਅਸੀਂ ਉਹਨਾਂ ਨੂੰ ਵਿਸਾਰਤਾ ਜੀ। ਗੱਲ ਇੱਥੇ ਮੁਕਾਈਏ। ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਕਿ RSS ਸਿੱਖੀ ਨੂੰ ਆਪਣੇ ਵਿੱਚ ਜਜ਼ਬ ਕਰਨਾ ਚਾਹੁੰਦੀ ਹੈ, ਤਾਂ ਦੋਸਤੋ ਆਪਾਂ ਨੇ ਮੌਕਾ ਦਿੱਤਾ ਉਹਨਾਂ ਨੂੰ।
ਆਪਾਂ ਨੇ ਮੌਕਾ ਦਿੱਤਾ ਉਹਨਾਂ ਨੂੰ, ਅਸੀਂ ਆਪਣੇ ਭਰਾਵਾਂ ਦੀ ਬਾਂਹ ਛੱਡਤੀ ਤੇ ਉਹਨਾਂ ਨੇ ਫੜ ਲਈ। ਤੇ ਇੱਦਾਂ ਹੀ ਉਦਾਸੀ ਮੱਤ ਵਾਲਿਆਂ ਨਾਲ ਹੋਇਆ। ਹੁਣ ਉਦਾਸੀਨ ਸਾਧੂ ਸੀ ਜਿਹੜੇ, ਉਹਨਾਂ ਦੀਆਂ ਇੱਥੇ ਜ਼ਮੀਨਾਂ ਸੀਗੀਆਂ ਬਹੁਤ ਜ਼ਿਆਦਾ। ਇੱਥੇ ਪਟੇ, ਮਤਲਬ ਕਿ ਪੁਰਾਣੇ ਰਾਜਿਆਂ ਨੇ ਇਹਨਾਂ ਦੇ ਨਾਂ ਪਟੇ ਲਿਖੇ ਹੋਏ ਸੀਗੇ, 100-100 ਕਿੱਲੇ ਦਾ, 200-200 ਕਿੱਲੇ, 700-700 ਕਿੱਲੇ ਦਾ, ਇੱਦਾਂ। ਇਹ ਸਾਰੇ ਹੀ ਕਹਿ ਲਈਏ ਵੀ ਇੱਥੇ ਦੱਬ ਦੁੱਬ ਲਏ ਤੇ ਇਹਨਾਂ ਨੂੰ ਇੱਥੋਂ ਕੱਢਤਾ ਉਦਾਸੀ ਸਾਧੂ ਨੂੰ। ਇਹਨਾਂ ਨੂੰ ਕਹਿ ਤਾ ਤੁਸੀਂ ਤਾਂ ਜੀ ਮਤਲਬ ਕਿ ਤੁਸੀਂ ਤਾਂ ਹਿੰਦੂ ਆ, ਤੁਸੀਂ ਤਾਂ RSS ਦੇ ਬੰਦੇ ਆ। ਉਹ ਇੱਥੋਂ ਚਲੇ ਗਏ ਤੇ ਸੱਚੀ ਉਹਨਾਂ ਨੂੰ RSS ਨੇ ਸਾਂਭ ਲਿਆ, ਸਹੂਲਤਾਂ ਮਿਲੀਆਂ ਉਹਨਾਂ ਨੂੰ A to Z, ਤੇ ਉਹ ਉਹਨਾਂ ਦੇ ਨਾਲ ਹੁਣ ਪੂਰੀ ਉਹ ਹੈ, ਜਦ ਕਿ ਹੈ ਉਹ ਸਿੱਖ। ਇਹ ਵੀ ਗੱਲ ਹੈ ਨਾਲ, ਉਦਾਸੀਨ ਮੱਤ ਹੈ ਸਿੱਖੀ ਦਾ ਅੰਗ ਹੈ। ਹਾਂਜੀ, ਆਪਾਂ ਨੇ ਵਿਸਾਰਤਾ, ਉਹਨਾਂ ਨੇ ਉਹਨਾਂ ਦੀ ਬਾਂਹ ਫੜ ਲਈ ਤੇ ਦੋਸ਼ ਆਪਾਂ ਦੂਜਿਆਂ ਨੂੰ ਦੇਈ ਜਾਂਦੇ ਹਾਂ। ਹਾਂਜੀ, ਅਸੀਂ ਚੌਧਰੀ ਬਣ ਕੇ ਬੈਠ ਗਏ, ਕਹਿਣ ਦਾ ਭਾਵ ਹੈ ਮਸਲਾ ਇਹ ਹੈ। ਸੋ ਖੈਰ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਰਾਸ਼ਟਰੀ ਸਿੱਖ ਸੰਗਤ ਦੇ ਬਾਰੇ। ਆਸ ਕਰਦੇ ਹਾਂ ਤੁਹਾਨੂੰ ਜਾਣਕਾਰੀ ਕੁਛ ਵਧੀਆ ਲੱਗੀ ਹੋਊਗੀ। ਸੋ ਮਿਲਦੇ ਹਾਂ ਹੁਣ ਆਪਾਂ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।